ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ Punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵੀ ਵਧੀਆ ਲੱਗਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਕਿਵੇਂ ਦੀਆਂ ਲੱਗਦੀਆਂ ਨੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਹੋਰ ਕਹਾਣੀ, ਜਿਹੜੀ ਕਿ ਇੱਕ ਚਿੜੀ ਤੇ ਕਾਂ ਦੀ ਕਹਾਣੀ ਹੈ। ਇੱਕ ਸੁੰਦਰ ਜੰਗਲ ਦੇ ਕਿਨਾਰੇ ਵਿੱਚ ਇੱਕ ਪੁਰਾਣਾ ਬੋਹੜ ਦਾ ਦਰਖਤ ਸੀ। ਉਸ ਦਰਖਤ ਤੇ ਟਾਹਣੀਆਂ ਤੇ ਕਈ ਕਿਸਮ ਦੇ ਪੰਛੀ ਆ ਕੇ ਬੈਠਦੇ ਸਨ। ਕਿਸੇ ਦੀ ਚਹਿਕ, ਕਿਸੇ ਦੀ ਕੂੰਜ, ਕਿਸੇ ਦੀ ਮਿੱਠੀ ਧੁਨੀ ਆਵਾਜ਼। ਦਰਖਤ ਹਮੇਸ਼ਾ ਐਵੇਂ ਲੱਗਦਾ ਸੀ। ਉਸੇ ਬੋਹੜ ਦੇ ਉੱਪਰਲੇ ਹਿੱਸੇ ਵਿੱਚ ਇੱਕ ਛੋਟੀ ਜਿਹੀ ਚਿੜੀ ਰਹਿੰਦੀ ਸੀ। ਉਸ ਦਾ ਨਾਮ ਲੋਕਾਂ ਨੇ ਰੱਖਿਆ ਹੋਇਆ ਸੀ ਚੰਨੀ, ਕਿਉਂਕਿ ਉਸ ਦੀ ਆਵਾਜ਼ ਬਹੁਤ ਹੀ ਮਿੱਠੀ ਸੀ ਤੇ ਚਾਨਣ ਵਰਗੀ ਸਾਫ਼ ਤੇ ਸੋਹਣੀ ਸੀ। ਚੰਨੀ ਬਹੁਤ ਹੀ ਮਿਹਨਤੀ ਸੀ। ਉਹ ਹਰ ਸਵੇਰ ਆਪਣਾ ਆਲ੍ਹਣਾ ਸਾਫ਼ ਕਰਦੀ, ਬੱਚਿਆਂ ਲਈ ਦਾਣੇ ਚੁਗ ਕੇ ਲੈ ਕੇ ਆਉਂਦੀ ਤੇ ਦਰਖਤ ਦੇ ਨੇੜੇ ਖੇਤਾਂ ਵਿੱਚ ਅਕਸਰ ਦਾਣੇ ਚੁਗਦੀ। ਉਸ ਦੇ ਪੰਖ ਭੂਰੇ ਰੰਗ ਦੇ ਸਨ, ਪਰ ਧੁੱਪ ਵਿੱਚ ਉਹਨਾਂ 'ਤੇ ਸੁਨਹਿਰੀ ਚਮਕ ਦਿਖਦੀ ਸੀ। ਦੂਜੇ ਪਾਸੇ ਉਸੇ ਦਰਖਤ ਦੇ ਮੋਟੇ ਟਾਹਣੇ 'ਤੇ ਇੱਕ ਕਾਂ ਵੀ ਰਹਿੰਦਾ ਸੀ। ਉਸ ਦਾ ਨਾਮ ਸੀ ਕਾਲੂ। ਕਾਲੂ ਦਾ ਸਰੀਰ ਕਾਲੇ ਰੰਗ ਦਾ ਸੀ, ਪਰ ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਚਲਾਕੀ ਦੀ ਚਮਕ ਹੁੰਦੀ ਸੀ। ਜੰਗਲ ਦੇ ਸਾਰੇ ਪੰਛੀਆਂ ਵਿੱਚ ਉਸ ਨੂੰ ਸਭ ਤੋਂ ਹੁਸ਼ਿਆਰ ਮੰਨਿਆ ਜਾਂਦਾ ਸੀ। ਕਈ ਵਾਰ ਉਹ ਹੋਰਾਂ ਦੇ ਘਰੋਂ ਆਂਡੇ ਚੁੱਕ ਕੇ ਲੈ ਜਾਂਦਾ ਤੇ ਕਈ ਵਾਰੀ ਕਿਸੇ ਪਿੰਡ ਵਾਲੀ ਔਰਤ ਦੇ ਹੱਥੋਂ ਔਰਤ ਦੇ ਹੱਥੋਂ ਰੋਟੀ ਚੁੱਕ ਕੇ ਉੱਡ ਜਾਂਦਾ। ਪਰ ਉਸ ਦੇ ਦਿਲ ਵਿੱਚ ਇੱਕ ਦੋਸਤੀ ਦਾ ਕੋਨਾ ਵੀ ਸੀ। ਇੱਕ ਦਿਨ ਸਵੇਰੇ ਚੰਨੀ ਆਪਣੇ ਬੱਚਿਆਂ ਲਈ ਦਾਣੇ ਲੈ ਕੇ ਆਈ ਤਾਂ ਵੇਖਦੀ ਹੈ ਕਿ ਉਸ ਦਾ ਅੱਧਾ ਦਾਣਾ ਗਾਇਬ ਸੀ। ਉਹ ਹੈਰਾਨ ਰਹਿ ਗਈ। ਕੁਝ ਸੋਚਣ ਤੋਂ ਬਾਅਦ ਉਸਨੇ ਆਪਣੀ ਤੇਜ਼ ਅੱਖਾਂ ਨਾਲ ਆਲੇ-ਦੁਆਲੇ ਵੇਖਿਆ। ਕੁਝ ਹੀ ਦੂਰ ਕਾਲੂ ਆਪਣੇ ਖੰਭਾਂ ਨਾਲ ਚੁੰਝ ਸਾਫ਼ ਕਰ ਰਿਹਾ ਸੀ। ਚੰਨੀ ਨੇ ਉਸ ਨੂੰ ਸ਼ੱਕ ਵਾਲੀ ਨਜ਼ਰ ਨਾਲ ਦੇਖਿਆ ਤੇ ਹੌਲੀ ਨਾਲ ਕਿਹਾ, "ਕਾਲੂ ਭਰਾ, ਕੀ ਤੂੰ ਮੇਰੇ ਘਰੋਂ ਦਾਣੇ ਲੈ ਕੇ ਗਿਆ ਸੀ?" ਕਾਲੂ ਪਹਿਲਾਂ ਤਾਂ ਝੂਠ ਮਾਰਨ ਹੀ ਲੱਗਾ ਸੀ, ਪਰ ਫਿਰ ਉਸ ਦੇ ਅੰਦਰੋਂ ਇੱਕ ਆਵਾਜ਼ ਆਈ। ਉਸ ਨੇ ਕਿਹਾ, "ਹਾਂ ਚੰਨੀ, ਮੈਂ ਹੀ ਤੇਰੇ ਘਰੋਂ ਦਾਣੇ ਲਏ ਸਨ। ਭੁੱਖ ਨੇ ਮੈਨੂੰ ਮਜਬੂਰ ਕਰ ਦਿੱਤਾ ਸੀ। ਮੈਨੂੰ ਮਾਫ਼ ਕਰ ਦੇ।" ਚੰਨੀ ਨੇ ਹੌਲੀ ਨਾਲ ਸਾਹ ਲਿਆ ਤੇ ਕਿਹਾ, "ਜੇ ਤੈਨੂੰ ਭੁੱਖ ਲੱਗੀ ਸੀ ਤਾਂ ਤੂੰ ਮੈਨੂੰ ਦੱਸ ਦਿੰਦਾ, ਮੈਂ ਤੈਨੂੰ ਆਪਣਾ ਹਿੱਸਾ ਦੇ ਦਿੰਦੀ, ਪਰ ਚੋਰੀ ਕਰਨਾ ਠੀਕ ਨਹੀਂ ਆ।" ਉਸ ਦਿਨ ਤੋਂ ਕਾਲੂ ਨੇ ਸੋਚਿਆ ਕਿ ਚੰਨੀ ਨਾਲ ਉਹ ਦੋਸਤੀ ਕਰੇਗਾ। ਦੋਵੇਂ ਅਕਸਰ ਇਕੱਠੇ ਦਾਣਾ ਚੁੱਕਣ ਜਾਂਦੇ। ਜੰਗਲ ਦੇ ਹੋਰ ਪੰਛੀ ਵੀ ਉਹਨਾਂ ਦੀ ਦੋਸਤੀ ਨੂੰ ਵੇਖ ਕੇ ਹੈਰਾਨ ਸਨ।
ਚੰਨੀ ਬਹੁਤ ਸਧਾਰਨ ਸੀ, ਪਰ ਚਲਾਕ ਤੇ ਤਿੱਖੀ ਅਕਲ ਵਾਲਾ ਸੀ। ਦੋਵੇਂ ਇੱਕ ਦੂਜੇ ਤੋਂ ਸਿੱਖਦੇ ਰਹਿੰਦੇ ਕਿ ਕਿਵੇਂ ਮਿਹਨਤ ਕਰਨੀ ਹੈ। ਚੰਨੀ ਨੇ ਕਾਲੂ ਨੂੰ ਸੱਚਾਈ ਤੇ ਮਿਹਨਤ ਦੀ ਸਿੱਖਿਆ ਦਿੱਤੀ ਤੇ ਕਾਲੂ ਨੇ ਚੰਨੀ ਨੂੰ ਦੁਨੀਆ ਦੇ ਧੋਖੇ ਤੇ ਚਲਾਕੀਆਂ ਤੋਂ ਦੂਰ ਰਹਿਣ ਦੀ ਸਿੱਖਿਆ ਦਿੱਤੀ। ਸਵੇਰ ਦੀ ਰੌਸ਼ਨੀ ਸੀ ਬੋਹੜ ਦੇ ਦਰੱਖਤ ਉੱਤੇ ਪੈ ਰਹੀ ਸੀ ਤਾਂ ਚੰਨੀ ਆਪਣੇ ਬੱਚਿਆਂ ਨੂੰ ਪਿਆਰ ਨਾਲ ਖੰਭਾਂ ਹੇਠ ਲੁਕੋ ਕੇ ਬੈਠੀ ਸੀ। ਉਸ ਦੇ ਬੱਚੇ ਛੋਟੇ ਸਨ, ਉੱਡਣਾ ਵੀ ਢੰਗ ਨਾਲ ਨਹੀਂ ਜਾਣਦੇ ਸਨ। ਉਹ ਹਮੇਸ਼ਾ ਭੁੱਖੇ ਰਹਿੰਦੇ ਤੇ ਚੰਨੀ ਹਰ ਵੇਲੇ ਉਹਨਾਂ ਲਈ ਦਾਣਾ ਲੱਭਣ ਵਿੱਚ ਮਿਹਨਤ ਕਰਦੀ। ਕਾਲੂ ਉੱਪਰਲੇ ਟਾਹਣੇ ਤੋਂ ਇਹ ਸਭ ਦੇਖਦਾ ਰਹਿੰਦਾ ਸੀ। ਪਹਿਲਾਂ ਤਾਂ ਉਹ ਸਿਰਫ ਆਪਣੇ ਲਈ ਹੀ ਸੋਚਦਾ ਸੀ, ਪਰ ਹੁਣ ਉਸ ਨੂੰ ਘਰ ਚੰਨੀ ਦੇ ਘਰ ਦੀ ਜ਼ਿੰਮੇਵਾਰੀ ਵੀ ਮਹਿਸੂਸ ਹੋਣ ਲੱਗੀ ਸੀ। ਕਈ ਵਾਰ ਉਹ ਚੁਪਕੇ ਨਾਲ ਖੇਤਾਂ ਵਿੱਚੋਂ ਜਾਂਦਾ, ਦਾਣੇ ਚੁੱਕ ਕੇ ਲੈ ਆਉਂਦਾ ਤੇ ਚੰਨੀ ਦੇ ਘਰ ਕੋਲ ਰੱਖ ਦਿੰਦਾ। ਇੱਕ ਦਿਨ ਚੰਨੀ ਨੇ ਪੁੱਛਿਆ, "ਕਾਲੂ, ਇਹ ਦਾਣੇ ਕੌਣ ਰੱਖ ਜਾਂਦਾ? ਹਰ ਸਵੇਰ ਮੈਨੂੰ ਮਿਲ ਜਾਂਦੇ ਨੇ।" ਕਾਲੂ ਨੇ ਹੌਲੀ ਜਿਹੀ ਕਿਹਾ ਤੇ ਹੱਸਿਆ, "ਜੇ ਤੂੰ ਸੋਚਦੀ ਐ ਕਿ ਜੰਗਲ ਵਿੱਚ ਸਿਰਫ ਤੂੰ ਹੀ ਆਪਣੇ ਬੱਚਿਆਂ ਦੀ ਚਿੰਤਾ ਕਰਦੀ ਐ ਤਾਂ ਗਲਤ ਹੈ। ਮੈਂ ਵੀ ਤੇਰੇ ਬੱਚਿਆਂ ਨੂੰ ਭੁੱਖਾ ਨਹੀਂ ਦੇਖ ਸਕਦਾ। ਇਹ ਮੇਰੀ ਤਰਫੋਂ ਛੋਟੀ ਜਿਹੀ ਮਦਦ ਹੈ।" ਚੰਨੀ ਦੀਆਂ ਅੱਖਾਂ ਵਿੱਚ ਪਿਆਰ ਤੇ ਕਦਰਦਾਨੀ ਭਰ ਗਈ। ਉਸਨੇ ਕਿਹਾ, "ਕਾਲੂ ਭਰਾ, ਤੂੰ ਤਾਂ ਸੱਚਮੁੱਚ ਮੇਰੇ ਲਈ ਸਹਾਰਾ ਬਣ ਗਿਆ ਏਂ। ਹੁਣ ਤੂੰ ਮੇਰੇ ਲਈ ਸਿਰਫ ਇੱਕ ਭਸੌੜੀ ਨਹੀਂ, ਸਗੋਂ ਪਰਿਵਾਰ ਵਰਗਾ ਏਂ।" ਬੋਹੜ ਦਾ ਦਰੱਖਤ ਇੱਕ ਛੋਟੇ ਪਿੰਡ ਦੇ ਨੇੜੇ ਸੀ। ਪਿੰਡ ਦੇ ਲੋਕ ਸਵੇਰੇ ਸ਼ਾਮ ਉੱਥੋਂ ਲੰਘਦੇ ਸਨ, ਪਸ਼ੂਆਂ ਨੂੰ ਚਰਾਉਣ ਲਈ ਲੈ ਕੇ ਜਾਂਦੇ ਸੀ। ਬੱਚੇ ਦਰੱਖਤਾਂ ਹੇਠਾਂ ਖੇਡਦੇ ਸਨ। ਕਈ ਵਾਰੀ ਉਹ ਰੋਟੀ ਦੇ ਟੁਕੜੇ ਪੰਛੀਆਂ ਲਈ ਸੁੱਟ ਜਾਂਦੇ ਸਨ। ਇੱਕ ਦਿਨ ਪਿੰਡ ਦੀ ਇੱਕ ਬੁੱਢੀ ਮਾਤਾ ਦਰੱਖਤ ਹੇਠਾਂ ਬੈਠੀ ਸੀ। ਉਸਨੇ ਚੰਨੀ ਦੀ ਚਹਿਕ ਸੁਣੀ ਤੇ ਹੱਸ ਕੇ ਕਿਹਾ, "ਵਾਹ ਰੱਬਾ, ਕਿੰਨੀ ਮਿੱਠੀ ਆਵਾਜ਼ ਬਣਾਈ ਐ ਇਸ ਚਿੜੀ ਦੀ। ਇਹ ਤਾਂ ਸਾਡੇ ਪਿੰਡ ਦੇ ਲਈ ਇੱਕ ਵਰਦਾਨ ਹੈ।" ਬੱਚੇ ਨੂੰ ਚੰਨੀ ਬੱਚੇ ਵੀ ਬਹੁਤ ਚੰਨੀ ਨੂੰ ਪਿਆਰ ਕਰਦੇ ਸੀ। ਉਹ ਉਸ ਨੂੰ ਚੰਨੀ ਭੈਣ ਕਹਿੰਦੇ ਸਨ ਤੇ ਰੋਜ਼ ਉਸ ਨੂੰ ਬੁਲਾਉਂਦੇ। ਕਈ ਵਾਰੀ ਉਹਨਾਂ ਦੇ ਹੱਥੋਂ ਦਾਣੇ ਵੀ ਖਾ ਲੈਂਦੀ ਚੰਨੀ। ਪਰ ਕਾਲੂ ਨਾਲ ਪਿੰਡ ਦੇ ਲੋਕਾਂ ਦਾ ਰਿਸ਼ਤਾ ਥੋੜ੍ਹਾ ਵੱਖਰਾ ਸੀ, ਕਿਉਂਕਿ ਕਾਲੂ ਕਈ ਵਾਰੀ ਉਹਨਾਂ ਦੇ ਹੱਥੋਂ ਰੋਟੀ ਖੋਹ ਕੇ ਲੈ ਜਾਂਦਾ ਸੀ। ਬੱਚੇ ਉਸ ਨੂੰ ਵੇਖ ਕੇ ਚੀਕਾਂ ਮਾਰਨ ਲੱਗ ਜਾਂਦੇ ਸਨ, ਕਿਉਂਕਿ ਅਕਸਰ ਉਹ ਛੋਟੇ ਬੱਚਿਆਂ ਦੇ ਮੂੰਹ 'ਚੋਂ ਰੋਟੀ ਖੋਹ ਲੈਂਦਾ ਸੀ। "ਆ ਗਿਆ ਕਾਲੂ ਚੋਰ, ਆਪਣੀ ਰੋਟੀ ਬਚਾ ਲਓ।" ਅਕਸਰ ਉਸ ਨੂੰ ਦੇਖ ਕੇ ਲੋਕ ਇਹੀ ਕਹਿੰਦੇ ਸਨ। ਕਾਲੂ ਨੂੰ ਇਹ ਸਭ ਸੁਣ ਕੇ ਪਹਿਲਾਂ ਤਾਂ ਗੁੱਸਾ ਆਉਂਦਾ ਸੀ, ਪਰ ਹੁਣ ਇਹ ਉਸ ਨੂੰ ਚੰਗਾ ਲੱਗਦਾ ਸੀ, ਕਿਉਂਕਿ ਉਹ ਸੋਚਦਾ ਸੀ ਕਿ ਮੈਂ ਇਹੋ ਜਿਹੀ ਹਾਂ। ਪਰ ਕਦੇ-ਕਦੇ ਉਹ ਇਹ ਸੋਚ ਲੈਂਦਾ ਕਿ ਜੇ ਮੈਂ ਚੰਨੀ ਵਰਗਾ ਮਿਹਨਤੀ ਬਣ ਜਾਵਾਂ, ਫਿਰ ਲੋਕ ਮੈਨੂੰ ਵੀ ਪਿਆਰ ਲੱਗ ਕਰਨ ਲੱਗਣਗੇ।
ਇੱਕ ਵਾਰ ਜੰਗਲ ਵਿੱਚ ਹਰ ਸਾਲ ਇੱਕ ਪੰਛੀਆਂ ਦਾ ਮੇਲਾ ਲੱਗਦਾ ਸੀ। ਉਸ ਦਿਨ ਸਾਰੇ ਪੰਛੀ ਇਕੱਠੇ ਹੋ ਕੇ ਖਾਣੇ ਗਾਣੇ ਗਾਉਂਦੇ, ਨੱਚਦੇ ਤੇ ਇੱਕ ਦੂਜੇ ਨਾਲ ਖੁਸ਼ੀ ਸਾਂਝੀ ਕਰਦੇ ਸੀ। ਚੰਨੀ ਨੇ ਕਾਲੂ ਨੂੰ ਕਿਹਾ, "ਭਰਾ, ਆਪਾਂ ਵੀ ਮੇਲੇ ਚੱਲਦੇ ਆਂ।" ਕਾਲੂ ਹੌਲੀ ਜਿਹੀ ਡਰਿਆ, ਕਿਉਂਕਿ ਉਸ ਨੂੰ ਪਤਾ ਸੀ ਕਿ ਹੋਰ ਪੰਛੀ ਉਸ ਦੀਆਂ ਚਲਾਕੀਆਂ ਕਰਕੇ ਉਸ ਨੂੰ ਪਸੰਦ ਨਹੀਂ ਕਰਦੇ। ਪਰ ਚੰਨੀ ਨੇ ਜ਼ੋਰ ਦਿੱਤਾ ਤੇ ਦੋਵੇਂ ਇਕੱਠੇ ਚਲੇ ਗਏ। ਮੇਲੇ ਵਿੱਚ ਸਭ ਤੋਂ ਪਹਿਲਾਂ ਤੋਤੇ ਨੇ ਗੀਤ ਗਾਇਆ, ਫਿਰ ਉਸ ਦੀ ਬੋਲੀ ਬਹੁਤ ਰੰਗੀਨ ਸੀ। ਫਿਰ ਬੁਲਬੁਲ ਨੇ ਆਪਣੇ ਸੁਰੀਲੇ ਸੁਰਾਂ ਨਾਲ ਗਾਇਆ, ਦਿਲ ਜਿੱਤ ਲਿਆ ਸਭ ਦਾ। ਆਖਰ ਵਿੱਚ ਚੰਨੀ ਦੀ ਵਾਰੀ ਆਈ। ਜਿਵੇਂ ਹੀ ਚੰਨੀ ਨੇ ਚਹਿਕਣਾ ਸ਼ੁਰੂ ਕੀਤਾ, ਪੂਰੇ ਜੰਗਲ ਵਿੱਚ ਮਿੱਠੀ ਧੁਨ ਗੂੰਜ ਉੱਠੀ। ਸਾਰੇ ਪੰਛੀ ਉਸ ਦੀ ਤਾਰੀਫ਼ ਕਰਨ ਲੱਗੇ। ਚੰਨੀ ਨੇ ਕਿਹਾ, "ਇਹ ਮੇਰਾ ਗੀਤ ਨਹੀਂ, ਮੇਰੇ ਇਹ ਮੇਰੇ ਦੋਸਤ ਕਾਲੂ ਲਈ ਹੈ, ਜਿਸ ਨੇ ਮੇਰੇ ਘਰ ਨੂੰ ਹਮੇਸ਼ਾ ਸਹਾਰਾ ਦਿੱਤਾ।" ਸਾਰੇ ਪੰਛੀ ਹੈਰਾਨ ਰਹਿ ਗਏ। ਉਹਨਾਂ ਨੇ ਪਹਿਲੀ ਵਾਰ ਕਾਲੂ ਨੂੰ ਕਿਸੇ ਦੀ ਭਲਾਈ ਕਰਦੇ ਸੁਣਿਆ ਸੀ। ਉਹਨਾਂ ਨੇ ਕਾਲੂ ਨੂੰ ਵੀ ਮੰਚ ਤੇ ਬੁਲਾਇਆ। ਕਾਲੂ ਸ਼ਰਮਾਉਂਦਾ ਹੋਇਆ ਮੰਚ ਉੱਤੇ ਗਿਆ ਤੇ ਬੋਲਿਆ, "ਮੈਂ ਗਾਣਾ ਨਹੀਂ ਗਾ ਸਕਦਾ, ਪਰ ਮੈਨੂੰ ਇਹ ਜ਼ਰੂਰ ਕਹਿਣਾ ਹੈ ਕਿ ਚੰਨੀ ਨੇ ਮੈਨੂੰ ਸਿਖਾਇਆ ਹੈ ਕਿ ਸੱਚੀ ਦੋਸਤੀ ਕੀ ਹੁੰਦੀ ਹੈ। ਹੁਣ ਮੈਂ ਚਲਾਕੀਆਂ ਛੱਡ ਕੇ ਸੱਚਾਈ ਵਾਲਾ ਜੀਵਨ ਜਿਉਣਾ ਚਾਹੁੰਦਾ ਹਾਂ।" ਸਾਰੇ ਪੰਛੀਆਂ ਨੇ ਤਾਲੀਆਂ ਵਜਾਈਆਂ ਤੇ ਕਾਲੂ ਨੂੰ ਵੀ ਆਪਣਾ ਭਰਾ ਮੰਨ ਲਿਆ। ਇੱਕ ਦਿਨ ਜੰਗਲ ਵਿੱਚ ਅਚਾਨਕ ਬਹੁਤ ਵੱਡਾ ਤੂਫਾਨ ਆ ਗਿਆ। ਹਵਾ ਦੇ ਤੇਜ਼ ਝੋਂਕੇ ਦਰੱਖਤਾਂ ਦੀਆਂ ਟਾਹਣੀਆਂ ਤੋੜ ਰਹੇ ਸਨ। ਬਾਰਿਸ਼ ਵੀ ਬਹੁਤ ਹੋ ਰਹੀ ਸੀ। ਚੰਨੀ ਦਾ ਆਲ੍ਹਣਾ ਹਿੱਲਣ ਲੱਗਾ। ਉਸ ਦੇ ਬੱਚੇ ਡਰ ਕੇ ਚੀਕਣ ਲੱਗੇ। ਚੰਨੀ ਨੇ ਉਹਨਾਂ ਨੂੰ ਆਪਣੇ ਖੰਭਾਂ ਹੇਠ ਲੁਕੋ ਲਿਆ, ਪਰ ਆਲ੍ਹਣੇ ਦੇ ਡਿੱਗਣ ਦਾ ਅਜੇ ਵੀ ਡਰ ਸੀ। ਕਾਲੂ ਨੇ ਇਹ ਸਭ ਵੇਖਿਆ ਤੇ ਤੁਰੰਤ ਆਪਣੇ ਵੱਡੇ ਖੰਭਾਂ ਨਾਲ ਚੰਨੀ ਦੇ ਆਲ੍ਹਣੇ ਨੂੰ ਢੱਕਣ ਦੀ ਕੋਸ਼ਿਸ਼ ਕਰਨ ਲੱਗਾ। ਉਸਨੇ ਆਪਣੀ ਪੂਰੀ ਤਾਕਤ ਨਾਲ ਹਵਾ ਦਾ ਸਾਹਮਣਾ ਕੀਤਾ। ਸਾਰੀ ਰਾਤ ਕਾਲੂ ਬਾਰਿਸ਼ ਤੇ ਹਵਾ ਦੇ ਸਾਹਮਣੇ ਖੜ੍ਹਾ ਰਿਹਾ। ਸਵੇਰ ਜਦੋਂ ਤੂਫਾਨ ਰੁਕਿਆ ਤਾਂ ਚੰਨੀ ਦਾ ਘਰ ਤੇ ਉਸ ਦੇ ਬੱਚੇ ਸੁਰੱਖਿਅਤ ਸਨ। ਪਰ ਕਾਲੂ ਹੁਣ ਬਹੁਤ ਥੱਕ ਚੁੱਕਾ ਸੀ। ਉਸ ਦੇ ਖੰਭ ਭਿੱਜੇ ਪਏ ਸਨ ਤੇ ਸਰੀਰ ਕੰਬ ਰਿਹਾ ਸੀ। ਚੰਨੀ ਨੇ ਉਸ ਨੂੰ ਪਿਆਰ ਨਾਲ ਕਿਹਾ, "ਕਾਲੂ, ਅੱਜ ਤੂੰ ਮੇਰੇ ਲਈ ਸਿਰਫ਼ ਦੋਸਤ ਨਹੀਂ, ਤੂੰ ਮੇਰੇ ਬੱਚਿਆਂ ਲਈ ਇੱਕ ਰੱਖਿਆਕਾਰ ਰੱਬ ਬਣ ਕੇ ਆਇਆ। ਜੇ ਤੂੰ ਨਾ ਹੁੰਦਾ ਤਾਂ ਸ਼ਾਇਦ ਇਹ ਹਵਾ ਮੇਰੇ ਤੇ ਮੇਰੇ ਬੱਚਿਆਂ ਨੂੰ ਲੈ ਕੇ ਕਦੋਂ ਦੀ ਇੱਥੋਂ ਦੂਰ ਚਲੀ ਜਾਂਦੀ। ਮੈਂ ਤੇਰਾ ਇਹ ਉਪਕਾਰ ਕਦੇ ਨਹੀਂ ਭੁੱਲਾਂਗੀ।" ਜਦੋਂ ਕਾਂ ਨੇ ਇਹ ਚੰਗੇ ਸ਼ਬਦ ਸੁਣੇ ਤਾਂ ਉਹ ਬਹੁਤ ਖੁਸ਼ ਹੋ ਗਿਆ। ਉਸ ਦੀ ਦਿਨ ਦੇ ਤੂਫਾਨ ਦੀ ਰਾਤ ਤੋਂ ਬਾਅਦ ਚੰਨੀ ਅਤੇ ਕਾਲੂ ਦੀ ਦੋਸਤੀ ਹੋਰ ਵੀ ਵੱਧ ਗਈ। ਹੁਣ ਦੋਵੇਂ ਸਿਰਫ਼ ਦਾਣੇ ਸਾਂਝੇ ਨਹੀਂ ਕਰਦੇ ਸਨ, ਸਗੋਂ ਇੱਕ ਦੂਜੇ ਲਈ ਪਰਿਵਾਰ ਵਰਗੇ ਬਣ ਗਏ ਸਨ। ਬੋਹੜ ਦੇ ਦਰੱਖਤ ਹੇਠਾਂ ਬੈਠਣ ਵਾਲੀ ਬੁੱਢੀ ਮਾਤਾ ਨੇ ਜਦੋਂ ਵੇਖਿਆ ਕਿ ਤੂਫਾਨ ਵਿੱਚ ਵੀ ਚੰਨੀ ਦਾ ਘਰ ਸੁਰੱਖਿਅਤ ਰਹਿ ਗਿਆ, ਤਾਂ ਉਸ ਨੇ ਕਿਹਾ, ਇਹ ਤਾਂ ਰੱਬ ਦੀ ਮਿਹਰ ਹੈ, ਇਸ ਦਰਖਤ ਉੱਤੇ ਰੱਬ ਦੇ ਦੂਤ ਵਸਦੇ ਨੇ। ਪਿੰਡ ਦੇ ਬੱਚੇ ਵੀ ਰੋਜ਼ ਚੰਨੀ ਅਤੇ ਕਾਲੂ ਨੂੰ ਵੇਖਣ ਆਉਂਦੇ। ਉਹ ਦਾਣੇ ਸੁੱਟਦੇ ਤੇ ਉਹਨਾਂ ਨਾਲ ਖੇਡਦੇ। ਪਰ ਇੱਕ ਦਿਨ ਪਿੰਡ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਚੰਨੀ ਤੇ ਕਾਲੂ ਦੀ ਹਿੰਮਤ ਦੀ ਪ੍ਰੀਖਿਆ ਲਈ। ਗਰਮੀ ਦੇ ਦਿਨ ਸਨ। ਚੰਨੀ ਆਪਣੇ ਬੱਚਿਆਂ ਲਈ ਦਾਣਾ ਲੱਭਣ ਗਈ। ਜਦੋਂ ਉਹ ਵਾਪਸ ਆਈ ਤਾਂ ਉਸਨੇ ਵੇਖਿਆ ਕਿ ਇੱਕ ਕਾਲਾ ਸੱਪ ਉਸਦੇ ਆਲ੍ਹਣੇ ਵਿੱਚ ਚੜ੍ਹ ਰਿਹਾ ਸੀ। ਬੱਚੇ ਡਰ ਕੇ ਚੀਕਾਂ ਮਾਰ ਰਹੇ ਸਨ। ਚੰਨੀ ਦੇ ਪਰ ਕੰਬਣ ਲੱਗ ਪਏ। ਉਸ ਨੂੰ ਲੱਗਾ ਕਿ ਹੁਣ ਉਸ ਦੇ ਬੱਚੇ ਨਹੀਂ ਬਚ ਸਕਦੇ, ਕਿਉਂਕਿ ਉਸ ਨੂੰ ਸੱਪ ਨੂੰ ਰੋਕਣ ਦੀ ਹਿੰਮਤ ਜਿੰਨੀ ਸੀ ਉਹ ਅੱਗੇ ਵਧੀ, ਪਰ ਉਸ ਦੀ ਤਾਕਤ ਬਹੁਤ ਘੱਟ ਸੀ। ਇਸੇ ਵੇਲੇ ਕਾਲੂ ਆ ਗਿਆ। ਉਸਨੇ ਸੱਪ ਨੂੰ ਜਦੋਂ ਵੇਖਿਆ ਵੀ ਉਹ ਆਲ੍ਹਣੇ ਦੇ ਨੇੜੇ ਗਿਆ, ਤਾਂ ਕਾਲੂ ਨੇ ਬਿਨਾਂ ਸੋਚੇ ਸਮਝੇ ਆਪਣੇ ਮੋਟੇ-ਮੋਟੇ ਪਰਾਂ ਨਾਲ ਉਸ ਉੱਤੇ ਵਾਰ ਕਰਤਾ। ਉਹ ਉੱਡ ਕੇ ਸੱਪ ਦੇ ਸਿਰ ਤੇ ਚੁੰਝਾਂ ਮਾਰ ਰਿਹਾ ਸੀ। ਸੱਪ ਗੁੱਸੇ ਵਿੱਚ ਫੁਕਾਰਾਂ ਮਾਰ ਰਿਹਾ ਸੀ, ਪਰ ਕਾਲੂ ਡਰਿਆ ਨਹੀਂ। ਚੰਨੀ ਨੇ ਵੀ ਹਿੰਮਤ ਜੁਟਾਈ ਤੇ ਸੱਪ ਦੀ ਪੂੰਛ ਖਿੱਚਣ ਲੱਗੀ। ਦੋਵਾਂ ਦੀਆਂ ਕੋਸ਼ਿਸ਼ਾਂ ਨਾਲ ਆਖਰ ਸੱਪ ਦਰਖਤ ਤੋਂ ਹੇਠਾਂ ਡਿੱਗ ਪਿਆ ਤੇ ਘਾਹ ਵਿੱਚ ਰਿੰਗਦਾ ਹੋਇਆ ਵਾਪਸ ਚਲਾ ਗਿਆ। ਚੰਨੀ ਨੇ ਰੋਂਦੇ ਹੋਏ ਕਾਲੂ ਨੂੰ ਕਿਹਾ, ਜੇ ਅੱਜ ਤੂੰ ਨਾ ਹੁੰਦਾ ਭਰਾ, ਤਾਂ ਅੱਜ ਮੇਰੇ ਬੱਚੇ ਖਤਮ ਹੋ ਜਾਂਦੇ। ਤੂੰ ਸੱਚਮੁੱਚ ਮੇਰਾ ਭਰਾ ਏਂ, ਮੇਰਾ ਰੱਖਿਆਕਾਰ ਹੈ। ਕਾਲੂ ਨੇ ਹੱਸ ਕੇ ਕਿਹਾ, ਦੋਸਤ ਦਾ ਫਰਜ਼ ਸੀ ਚੰਨੀ, ਮੈਂ ਤਾਂ ਸਿਰਫ ਉਹੀ ਕੀਤਾ ਜੋ ਮੇਰੇ ਦਿਲ ਨੇ ਕਿਹਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇਸੇ ਤਰ੍ਹਾਂ ਇੱਕ ਹੋਰ ਸੋਹਣੀ ਜਿਹੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।